ਇੱਧਰ ਆ ਕੇ ਉੱਤੇ ਮਾਰੇ, ਇੱਧਰੋਂ ਖਿਆਲ ਕਰੋ, ਚੂਨ ਚੱਕ ਕੇ ਜਿੱਥੇ ਹੋਣਾ। ਗੋਡੇ ਦਰਦ ਰਹਿੰਦਾ, ਮੋਢੇ ਦਰਦ ਰਹਿੰਦਾ, ਲੱਕ ਦਰਦ ਰਹਿੰਦਾ, ਸਿਰ ਦਰਦ ਰਹਿੰਦਾ, ਉੱਤਮ ਤੇਲ ਸਾਡੇ ਕੋਲ। ਭਾਜੀ, ਤੇਲ ਲਾ ਕੇ ਫਰੀ ਤਜਰਬਾ ਕਰ ਲਓ। ਬੰਦਾ ਪਿਆ ਬੰਦਾ, ਖੱਟੀਆਂ ਡਕਾਰਾਂ ਆਉਂਦੀਆਂ ਨੇ।
ਇਹ ਆਪਣਾ ਹੈਗਾ ਜੀ ਔਕਾਬ ਕੈਟਲ ਫੀਡ ਜੀ।
ਹੂੰ।
ਇਹਦੇ ਕੋਲ ਆਪਣੇ ਕੋਲ ਦਸ ਤਰ੍ਹਾਂ ਦੇ ਬ੍ਰਾਂਡ ਆ ਜਾਂਦੇ ਨੇ ਸਾਰੇ ਜੀ।
ਠੀਕ ਹੈ ਜੀ।
ਇਹ ਆਪਣਾ ਹੀਫਰ ਆ ਗਿਆ ਜੀ, ਇਹ ਦਸ ਹਜ਼ਾਰ, ਇਹ ਅੱਠ ਹਜ਼ਾਰ।
ਠੀਕ।
ਇਹ ਆਪਾਂ ਨੂੰ ਗੋਲੀ 'ਚ ਵੀ ਮਿਲ ਜੂਗਾ ਤੇ ਚੂਰੀ 'ਚ ਵੀ ਮਿਲ ਜੂਗਾ ਜੀ।
ਠੀਕ ਹੈ ਜੀ।
ਤੇ ਉਹ ਆਪਣਾ ਆ ਗਿਆ ਗਰੋਵਰ, ਉਹ ਸੱਤ ਮਹੀਨੇ ਵਾਸਤੇ ਬੱਚਿਆਂ ਵਾਲਾ ਜੀ।
ਠੀਕ।
ਉਹ ਆਪਣਾ ਡਰਾਈ ਆ ਗਿਆ, ਉਹ ਆਪਣਾ ਸਟਾਰਟਰ ਆ ਗਿਆ। ਉਹ ਸਟਾਰਟਰ ਆਪਣੇ ਕੋਲ ਜੀ ਪੱਚੀ ਕਿਲੋ ਦੀ ਪੈਕਿੰਗ ਆ।
ਤੇ ਉਹਦਾ ਕੀ?
ਇਹ ਆਪਣਾ ਗਿਆਰਾਂ ਸੌ ਦੀ ਆ।
ਹਾਂ ਜੀ।
ਇਹ ਆਪਣਾ ਤਿੰਨ ਮਹੀਨੇ ਤੱਕ ਪੈ ਜਾਂਦਾ ਜੀ।
ਠੀਕ। ਠੀਕ ਹੈ ਜੀ।
ਹਾਂ ਜੀ, ਬਾਕੀ ਆਪਣੇ ਕੋਲ ਪੂਰੀ ਵਧੀਆ ਸਾਰੇ ਬ੍ਰਾਂਡ ਆ, ਤੁਹਾਡੇ ਸਾਹਮਣੇ ਪਏ ਨੇ ਜੀ।
ਠੀਕ। ਤੇ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਇੱਕ ਵਾਰ।
ਕੰਟੈਕਟ ਨੰਬਰ ਆਪਣਾ ਜੀ,
ਕਹਿੰਦੇ ਘੜੀ ਦੀ ਆਵਾਜ਼ ਨਹੀਂ ਸੁਣਦੀ, ਕੰਨ।
ਕੰਟੈਕਟ ਨੰਬਰ ਆਪਣਾ ਇਹ ਹੈਗਾ ਜੀ।
ਕਾਰਡ ਵਿੱਚ ਉਹ ਕਰ ਦਿੰਦੇ ਕਿ ਨਾ ਵੀਡੀਓ ਤੇ।
ਹਾਂ ਜੀ,
ਹਾਂ, ਇਹਨਾਂ ਦਾ ਕੰਟੈਕਟ ਨੰਬਰ ਹੈ ਜੀ, ਵੀ ਜ਼ਰੂਰ ਸੰਪਰਕ ਕਰੋ।
ਹਾਂਜੀ ਹਾਂ ਜੀ, ਪਾਸੋਂ ਕੋਲ ਆਪਣਾ ਸਕਰਾਲੀ ਪਿੰਡ ਕੋਲ ਹੈਗਾ ਜੀ ਇੰਡਸਟਰੀ।
ਹਾਂ, ਬਸ ਠੀਕ ਹੈ ਜੀ।
ਹਾਂ ਜੀ, ਧੰਨਵਾਦ।
ਠੀਕ।